ਸਥਾਨਕ ਭੁਸ਼ਨਪੁਰਾ ਵਿਖੇ ਬੱਬੀ ਪਹਿਲਵਾਨ ਦੀ ਅਗਵਾਈ ਹੇਠ ਏਕਤਾ ਰੈਲੀ ਦਾ ਵਿਸ਼ਾਲ ਆਯੋਜਨ ਕੀਤਾ ਗਿਆ, ਜਿਸ ਵਿੱਚ ਰਾਜਾ ਵੜਿੰਗ, ਵਿਕਾਸ ਸੋਨੀ, ਸਤਨਾਮ ਸਿੰਘ ਬਾਜਵਾ ਤੋਂ ਇਲਾਵਾ ਦਰਜਾ ਬਦਰਜਾ ਕਾਂਗਰਸੀ ਵਰਕਰਾਂ ਨੇ ਭਾਗ ਲਿਆ। ਇਸ ਮੌਕੇ ਰਾਜਾ ਵੜਿੰਗ ਨੇ ਕਿਹਾ ਕਿ ਸਾਥੀਓ, ਆਉਣ ਵਾਲਾ ਸਮਾਂ ਕਾਂਗਰਸ ਦਾ ਹੋਵੇਗਾ। AV Punjab News ਦੀ ਖਾਸ ਰਿਪੋਰਟ।
ਇਹ ਹਮੇਸ਼ਾ ਕਾਂਗਰਸ ਦੇ ਨਾਲ ਰਹੇ ਨੇ। ਇੱਕ ਸਾਰਿਆਂ ਵੱਡੀ ਪਹਿਚਾਣ ਹੈ, ਜੇ ਕਾਂਗਰਸ ਆਪਣੀ ਇਹ ਪਹਿਚਾਣ ਰੱਖੇ, ਆਪਣੇ ਸਹੀ ਸਾਥੀਆਂ ਦੀ ਪਹਿਚਾਣ ਰੱਖੇ, ਤੇ ਤੀਜੀ ਪਾਰਟੀ ਕਿਸੇ ਦਾ ਹੋਰ ਇੱਥੇ ਜਗ੍ਹਾ ਹੀ ਨਹੀਂ ਸੀ ਬਣੀ। ਬਿਲਕੁਲ ਠੀਕ ਗੱਲ ਕਹੀ। ਕਪਤਾਨ ਸਾਹਿਬ ਆਏ, ਮਹਾਰਾਜੇ ਸਨ ਵੱਡੇ ਇੱਕ ਰਿਆਸਤ ਦੇ, ਉਹਨਾਂ ਨਾਲ ਫਿਰ ਰਿਆਸਤੀ ਲੋਕ ਆਏ, ਵੱਡੇ ਲੋਕ ਆਏ, ਵੱਡੀਆਂ ਗੱਡੀਆਂ ਵਾਲੇ ਆਏ, ਵੱਡੇ ਘਰਾਂ ਵਾਲੇ ਆਏ। ਬਹੁਤ ਮੈਂ ਮਸ਼ਕੂਰ ਹਾਂ, ਇਹਨਾਂ ਨੇ ਮੈਨੂੰ ਖੁਦ ਕਿਹਾ ਕਿ ਬੱਬੀ ਜੀ ਨੂੰ ਮੈਂ ਉਹਨਾਂ ਦੇ ਘਰ ਚਾਹ ਦੇ ਉੱਤੇ ਮੈਂ ਕਿਹਾ ਕਿ ਤੁਹਾਨੂੰ ਅਸੀਂ ਮਿਲ ਕੇ ਜਾਵਾਂਗੇ। ਤਾਂ ਬੱਬੀ ਜੀ, ਘਰਾਂ ਦੀ ਗੱਲ ਨਹੀਂ ਹੁੰਦੀ, ਦਿਲਾਂ ਦੀ ਗੱਲ ਹੁੰਦੀ। ਦਿਲ ਇਹਨਾਂ ਦਾ ਕੈਪਟਨ ਅਮਰਿੰਦਰ ਸਿੰਘ ਦੇ ਵੱਡੇ ਵੱਡੀਆਂ ਕੋਠੀਆਂ ਵਾਲਿਆਂ ਨੂੰ ਕਿਤੇ ਵੱਡਾ। ਸੋ ਅਸੀਂ ਤੁਹਾਡੇ ਮਸ਼ਕੂਰ ਹਾਂ, ਤੁਹਾਡੇ ਸਾਥੀਆਂ ਦੇ ਮਸ਼ਕੂਰ ਹਾਂ। ਲੰਬਾ ਨਾ ਜਾਂਦਾ ਹੋਇਆ, ਇਸ ਤੋਂ ਬਾਅਦ ਅਸੀਂ ਸਾਰਿਆਂ ਨੇ ਇਕੱਠੇ ਹੀ ਰਾਮ ਤੀਰਥ ਮੰਦਿਰ ਅਸੀਂ ਸਾਰਿਆਂ ਨੇ ਜਾਣਾ ਹੈ। ਅੱਜ ਬਹੁਤ ਵੱਡੇ ਪੈਮਾਨੇ ਤੇ ਧਾਰਮਿਕ ਸਾਡੇ ਲੀਡਰ ਸਾਹਿਬਾਨ, ਉਹਨਾਂ ਨੇ ਆਸ਼ੀਰਵਾਦ ਸਾਨੂੰ ਵੀ ਦੇਣਾ ਹੈ, ਪਾਰਟੀ ਨੂੰ ਵੀ ਦੇਣਾ ਹੈ, ਉਹ ਵੀ ਇੰਤਜ਼ਾਰ ਦੇ ਵਿੱਚ ਨੇ। ਮੈਂ ਸਾਰੇ ਵਰਕਰ ਸਾਥੀਆਂ ਦਾ ਮਸ਼ਕੂਰ ਹਾਂ। ਬਹੁਤ ਦੇਰ ਦੇ ਤੁਸੀਂ ਇਸ ਮੌਸਮ ਦੇ ਵਿੱਚ ਬੈਠੇ ਹੋ, ਗਰਮੀ ਬੜੀ ਹੈ, ਅਸੀਂ ਤੁਹਾਡੇ
ਪਾਰਟੀ ਦੇ ਨਾਲ ਚਟਾਨ ਦੇ ਵਾਂਗ ਖੜੇ ਰਹੋ। ਸਮਾਂ ਆ ਗਿਆ, ਬਾਜਵਾ ਸਾਹਿਬ ਇੱਥੇ ਬੈਠੇ ਹੈ। ਆਉਣ ਵਾਲਾ ਸਮਾਂ ਜਿਹੜਾ ਉਹ ਕਾਂਗਰਸ ਪਾਰਟੀ ਦਾ ਹੈ। ਸੋ ਅਸੀਂ ਲੋਕਾਂ ਨੇ ਤੁਹਾਡੀ ਕਿਰਪਾ ਦੇ ਨਾਲ ਆਉਣ ਵਾਲੇ ਸਮੇਂ ਪੰਜਾਬ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਨੀ ਹੈ, ਪਰ ਤਗੜੇ ਹੋ ਕੇ ਪੰਜਾਬ ਦੀ ਸੇਵਾ ਕਰਨੀ ਹੈ। ਤੇ ਬਾਜਵਾ ਸਾਹਿਬ ਹਮੇਸ਼ਾ ਹਰ ਮੰਚ ਤੇ ਗੱਲ ਕਹਿੰਦੇ ਕਿ ਵਰਕਰਾਂ ਦੇ ਮੁੱਲ ਮੋੜਨੇ ਆ ਦੋ ਹਜ਼ਾਰ ਸਤਾਈ ਦੇ ਵਿੱਚ, ਜਿਨ੍ਹਾਂ ਵਰਕਰਾਂ ਨੇ ਕਫਨ ਬੰਨ੍ਹ ਕੇ ਸਾਡੀ ਸੇਵਾ ਕੀਤੀ।
ਰਾਜਵੀਰ ਭੁੱਲਰ ਜੀ ਵੀ ਹੈ। ਸੋ ਮੈਂ ਤੁਹਾਡਾ ਸਾਰੀਆਂ ਸਾਡੀਆਂ ਬੀਬੀਆਂ ਦਾ, ਭੈਣਾਂ ਦਾ, ਕਾਂਗਰਸੀਆਂ ਦਾ, ਛੋਟਿਆਂ ਦਾ, ਵੱਡਿਆਂ ਦਾ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਬੱਬੀ ਪਹਿਲਵਾਨ ਜੀ ਦਾ ਕਿ ਉਹਨਾਂ ਨੇ ਸਾਨੂੰ ਸੱਦ ਕੇ, ਮੈਂ ਆਖਿਆ ਜੀ ਘਰੇ।
ਜਿਹੜੀ ਪਾਰਟੀ ਕੁੰਵਰ ਵਿਜੇ ਪ੍ਰਤਾਪ ਦੀ ਨਹੀਂ ਹੋਈ, ਇਹਦੀ ਕੀ ਹੋਣੀ? ਇਹਨੂੰ ਮੈਂ ਬੜੀ ਦੇਰ ਦਾ ਸਮਝਾਉਂਦਾ ਸੀ ਕਿ ਕਾਕਾ, ਥੋੜਾ ਜਿਹਾ ਨਾ ਬਹੁਤਾ ਆਪਣੇ ਆਪ ਤੇ ਰੱਖੋ, ਕਬਜ਼ਾ ਕਾਬੂ ਰੱਖੋ, ਜਿਨ੍ਹਾਂ ਨਾਲ ਤੁਹਾਡੀ ਰਿਲੇਸ਼ਨਸ਼ਿਪ ਹੈ ਉਹਨੂੰ ਮੇਨਟੇਨ ਕਰਕੇ ਰੱਖੋ, ਪੁਰਾਣੀ ਜੀ ਤੋੜੋ ਨਾ, ਕਿਉਂਕਿ ਇਹ ਪਾਰਟੀ ਜਿਹਦੇ ਪਿੱਛੇ ਤੁਸੀਂ ਇੰਨਾ ਜ਼ੋਰ ਲਾ ਰਹੇ ਹੋ, ਇੰਨੀ ਬੁਰਦ ਲਾ ਰਹੇ ਹੋ, ਇਹ ਕਿੱਥੇ ਤੁਹਾਡੇ ਨਾਲ ਖਲੋਣੇ ਨੇ? ਉਹੀ ਗੱਲ ਹੋਈ।
ਲੇਕਿਨ ਪੋਰਟਫੋਲੀਓ ਮਿਲਣ ਤੋਂ ਬਾਅਦ ਤਾਂ ਸੱਚਖੰਡ ਲੋਕੀ ਤਾਂ ਨਤਮਸਤਕ ਹੁੰਦੇ ਨੇ, ਜਾਣ ਤੋਂ ਬਾਅਦ ਅੱਜ ਪਹਿਲੀ ਵਾਰ ਵੇਖਿਆ ਕਿ ਤੋਂ ਬਾਅਦ ਨਤਮਸਤਕ ਹੋਏ ਨੇ, ਪਹੁੰਚੇ ਨੇ।
ਅੱਜ ਪੋਰਟਫੋਲੀਓ ਜਾਣ ਤੋਂ ਬਾਅਦ ਸੱਚਖੰਡ ਨਤਮਸਤਕ ਅੱਗੇ ਪਹੁੰਚੇ ਜੀ।
ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਡਰ ਹੈ ਉਹਨਾਂ ਦੇ ਵੀ?
ਮੈਨੂੰ ਇਸ ਗੱਲ ਦਾ ਕੁਝ ਨਹੀਂ ਪਤਾ ਜੀ। ਇਹ ਗੱਲ ਤੇ ਉਹੀ ਜਵਾਬ ਦੇ ਸਕਦਾ ਤੇ ਮੈਂ ਉਹਨਾਂ ਦੇ ਬਿਹਾਫ ਤੇ ਕਿਸ ਤਰ੍ਹਾਂ ਕਹਿ ਸਕਦਾ? ਉਹ ਤੇ ਇਹ ਬਾਕੀ ਗੱਲ ਉਹਨਾਂ ਲਓ, ਮੈਂ ਉਹਨਾਂ ਨੂੰ ਬੈਸਟ ਆਫ
ਬਾਜਵਾ ਸਾਹਿਬ, ਤੁਸੀਂ
ਇਮ-
ਸਰ,
ਲੱਕ ਕਵਾਂਗਾ।
ਇਮਾਨਦਾਰ ਇਮਾਨਦਾਰ ਜਿਹੜੇ ਆਗੂ ਹੁੰਦੇ ਨੇ, ਉਹ ਐਸੈਟ ਹੁੰਦੇ ਨੇ, ਐਸੈਟ।
ਤਰਨ ਤਾਰਨ ਦੀ ਇਲੈਕਸ਼ਨ ਨੂੰ ਕਿਤਨਾ ਵੇਖੋਗੇ?
ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਇਮਾਨਦਾਰ ਨੂੰ ਬਾਹਰ ਕੱਢ ਦਿੱਤਾ ਗਿਆ, ਕੀ ਕਹਿਣਾ ਇਹਦੇ ਬਾਰੇ?
ਪਹਿਲੀ ਗੱਲ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪਹਿਲੇ ਹੀ ਗਲਤੀ ਕੀਤੀ ਸੀ, ਇੱਕ ਬੇਈਮਾਨਾਂ ਦੀ ਜਮਾਤ ਦੇ ਵਿੱਚ ਉਹ ਰਲ ਗਿਆ। ਉਹ ਵੀ ਇਹਨਾਂ ਦੀ, ਜਿਸ ਤਰ੍ਹਾਂ ਪੰਜਾਬ ਦੇ ਲੋਕ ਇਹਨਾਂ ਦੇ ਭੰਬਲ ਭੂਸੇ 'ਚ ਫਸ ਗਏ, ਉਸ ਤਰ੍ਹਾਂ ਹੀ ਕੁੰਵਰ ਵਿਜੇ ਪ੍ਰਤਾਪ ਫਸ ਗਿਆ ਜੀ। ਉਹ ਤਾਂ ਬੜਾ ਇੰਟੈਲੀਜੈਂਟ ਆਈਪੀਐਸ ਅਫਸਰ ਸੀ, ਪੁਲਿਸ ਅਫਸਰ ਸੀ, ਤਜਰਬੇਕਾਰ ਸੀ। ਇਹਨਾਂ ਟਰੈਪ ਲਾਇਆ ਸੀ, ਉਸ ਟਰੈਪ 'ਚ ਕੁੰਵਰ ਵਿਜੇ ਪ੍ਰਤਾਪ ਸਿੰਘ ਖੁਦ ਫਸ ਗਿਆ ਜੀ, ਤੇ ਹੁਣ ਪਤਾ ਲੱਗ ਹੀ ਗਿਆ ਤੁਹਾਨੂੰ।
ਤਰਨ ਤਾਰਨ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਜੀ,
ਬਾਈ ਇਲੈਕਸ਼ਨ ਨੂੰ ਕੀ ਤਿਆਰੀ?
ਅੱਜ ਅਜੇ ਜਦੋਂ ਅਨਾਉਂਸ ਹੋਏਗੀ ਉਦੋਂ ਵੇਖਾਂਗੇ।
ਕੈਂਡੀਡੇਟ ਕਿਹੜੇ?
ਠੀਕ, ਜੇ ਅਨਾਉਂਸ ਹੋਏਗੀ ਤੇ ਹੋਏਗੀ ਕੋਈ।
ਔਰ ਉਹਨਾਂ ਨੇ ਚੰਡੀਗੜ੍ਹ ਇਹ ਗੱਲ ਕਹੀ ਸੀ ਕਿ ਹੁਣ ਜਿਹੜਾ ਸਫ਼ਰ ਆ ਡੇਢ ਸਾਲ ਦਾ, ਉਹ ਮੈਂ ਗਰੀਬ ਮਜ਼ਦੂਰ ਔਰ ਦਲਿਤਾਂ ਦੇ ਘਰਾਂ ਜਾ ਕੇ ਇਹ ਦੱਸਣਾ ਕਿ ਇਹ ਰਾਜੇ ਮਹਾਰਾਜੇ ਦੀ ਸਰਕਾਰ ਨਹੀਂ ਗੀ, ਇਹ ਹੁਣ ਗਰੀਬਾਂ ਦੀ ਸਰਕਾਰ ਹੈ। ਉਹ ਗਰੀਬਾਂ ਦੀ ਸਰਕਾਰ ਹੀ ਜਿਹੜੀ ਹੁੰਦੀ ਆ, ਉਹ ਹਮੇਸ਼ਾ ਹੀ ਵੱਧਦੀ ਫੁੱਲਦੀ ਆ ਔਰ ਲੋਕ ਉਹਨਾਂ ਨਾਲ ਜੁੜਦੇ ਆ ਔਰ ਬੇਧੜਕ ਹੋ ਕੇ ਵੋਟਾਂ ਪਾਉਂਦੇ ਆ। ਸੋ ਮੇਰੇ ਨਾਲ ਉਹਨਾਂ ਪ੍ਰੋਮਿਸ ਕੀਤਾ ਸੀ ਕਿ ਤੇਰੇ ਘਰ ਚਾਹ ਪੀਣੀ ਆ। ਸੋ ਆਏ, ਧੰਨਵਾਦ ਉਹਨਾਂ ਦਾ, ਸ਼ੁਕਰੀਆ। ਮੈਂ ਉਹਨਾਂ ਦਾ ਰਿਣੀ ਆ, ਉਹਨਾਂ ਦਾ ਛੋਟਾ ਵੀਰ ਆ। ਸੋ ਜਿਹੜਾ ਮਾਣ ਮੈਨੂੰ ਉਹਨਾਂ ਦਿੱਤਾ, ਪਹਿਲਾਂ ਮੈਨੂੰ ਉਹਨਾਂ ਕੋਆਰਡੀਨੇਟਰ ਲਾਇਆ, ਉਹਨਾਂ ਦੀ ਮਿਹਰਬਾਨੀ। ਹੁਣ ਮੈਨੂੰ ਜੋ ਪਿਆਰ ਦਿੱਤਾ ਉਹਨਾਂ ਨੇ, ਤੇ ਮੈਂ ਸਾਰੀ ਉਮਰ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ, ਸੇਵਾ ਕਰਾਂ।
ਪਰ ਪ੍ਰਧਾਨ ਜੀ, ਗੱਲ ਇੱਕ ਇਹ ਆ ਵੀ ਇੱਕ ਏਕਤਾ ਰੈਲੀ ਤੁਹਾਡੇ ਵੱਲੋਂ ਕੀਤੀ ਜਾਣੀ, ਬੜੇ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਗਈਆਂ, ਉਸ ਰੈਲੀ ਨੂੰ ਕੈਂਸਲ ਕਰਨ ਵਾਸਤੇ ਤੁਹਾਡੇ ਕਾਂਗਰਸ ਦੇ ਬੰਦੇ ਜਿਹੜੇ ਦਿੱਲੀ ਬਹਿ ਕੇ ਜਾ ਕੇ।
ਚਲੋ ਗੱਲ ਭਲਾ ਕੀ ਆ, ਜਿੰਨਾ ਉਹਨਾਂ ਦਾ ਵੀ ਭਲਾ ਜਿਹੜੇ ਬੈਠੇ ਆ ਤੇ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਭਲਾ।
ਹੂੰ ਹੂੰ
ਮੈਂ ਹੱਥ ਜੋੜ ਕੇ ਉਹਨਾਂ ਅੱਗੇ ਬੇਨਤੀ ਕਰਦਾ ਕਿ ਉਹ ਵਰਕਰਾਂ ਨਾਲ ਇੱਦਾਂ ਨਾ ਕਰਨ, ਕਿਉਂਕਿ ਵਰਕਰ ਨੂੰ ਇੱਕ ਪਿਆਰ ਮਿਲਣਾ ਚਾਹੀਦਾ, ਵਰਕਰ ਨੂੰ ਤਨਖਾਹ ਨਹੀਂ ਹੁੰਦੀ ਕੋਈ ਵੀ। ਵਰਕਰ ਹਮੇਸ਼ਾ ਹੀ ਚਾਹੁੰਦਾ ਕਿ ਮੇਰੀ ਪਾਰਟੀ ਜਿਹੜੀ ਆ ਉਹ ਵਧੇ ਫੁੱਲੇ ਔਰ ਸਰਕਾਰ ਬਣੇ, ਚਾਹੇ ਕਿਸੇ ਨੂੰ ਮਿਲੇ ਕੁਛ ਭਾਵੇਂ ਨਾ ਮਿਲੇ, ਲੇਕਿਨ ਉਹਨਾਂ ਦਾ ਪਿਆਰ ਜਿਹੜਾ ਨਾ ਉਹ ਹੀ ਮਿਲਣਾ ਚਾਹੀਦਾ ਔਰ ਨਾਲ ਹੀ ਸਰਕਾਰ ਜਿਹੜੀਆਂ ਕਾਇਮ ਰਹਿੰਦੀਆਂ।
ਪਰ ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਡੀ ਰੈਲੀ ਕੈਂਸਲ ਕੀਤੀ ਗਈ ਹੈ ਨਾ, ਬਈ ਆਉਣ ਵਾਲੇ ਸਮੇਂ ਤੇ ਟਿਕਟ ਵੀ ਕੈਂਸਲ ਕਰ ਦਿੱਤੀ ਜਾਵੇ।
ਮੈਂ ਟਿਕਟ ਮੰਗੀ ਨਹੀਂ।
ਹੂੰ, ਲੜੋਗੇ ਨਹੀਂ ਉੱਥੋਂ? ਇੰਨੀ ਤੁਸੀਂ ਮਿਹਨਤ ਕਰਦੇ ਪਏ ਹਲਕੇ ਵਿੱਚ ਤੇ ਕੀ ਕਰ ਵਾਸਤੇ ਮਿਹਨਤ?
ਮੈਨੂੰ ਦੇਖੋ ਦੇਖੋ ਗੱਲ ਹੈ, ਤੁਸੀਂ ਭਰਾ ਜੇ ਛੋਟੇ, ਟਿਕਟ ਕਿਸਮਤ ਨਾਲ ਮਿਲਦੀ ਹੈ। ਜੇ ਮੇਰੀ ਕਿਸਮਤ 'ਚ ਹੋਏਗੀ ਤੇ ਜ਼ਰੂਰ ਮਿਲੇਗੀ, ਨਹੀਂ ਹੋਏਗੀ ਤੇ ਕੰਮ ਉਹ ਕਹਿ ਗਏ ਤੁਹਾਡੇ ਸਾਹਮਣੇ ਕਿ ਪੰਜਾਹ ਸਾਲ 'ਚ ਇਹ ਬੰਦਾ ਬਿਨਾਂ ਲਾਲਚ ਤੋਂ ਸੇਵਾ ਕਰ ਰਿਹਾ ਔਰ ਮੈਂ ਅੱਜ ਤੱਕ ਮੰਗਿਆ ਨਹੀਂ ਕੁਛ ਪਾਰਟੀ।
ਤੇ ਕੀਤੇ ਕੰਮ ਵੀ ਤੇ ਬੋਲਣਗੇ ਹੀ। ਕੀਤੇ ਜੋ ਕੰਮ ਨੇ, ਜੋ ਮਿਹਨਤ ਆ। ਹਾਂ,
ਸੋ ਤੁਹਾਡੇ ਸਾਰਿਆਂ ਦਾ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹਨਾਂ ਹਮੇਸ਼ਾ ਹੀ ਮੇਰਾ ਸਹਿਯੋਗ ਕੀਤਾ, ਹਮੇਸ਼ਾ ਹੀ ਮੇਰੇ ਨਾਲ ਪਿਆਰ ਕੀਤਾ, ਮੇਰੇ ਨਾਲ ਚੱਲੇ। ਸੋ ਮੈਂ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਰਾਹੀਂ ਮੈਂ ਅੱਜ ਇੱਥੇ ਤੱਕ ਪਹੁੰਚਿਆ।
ਹਾਂ
ਜੇ ਤੁਸੀਂ ਨਾ ਹੁੰਦੇ ਤੇ ਫਿਰ ਮੈਂ ਵੀ ਸੜਕਾਂ ਛੁੜਕਾਂ ਦੇ ਧੱਕੇ ਖਾਂਦੇ ਫਿਰਨਾ।
ਅੱਜ ਕੁਝ ਵਰਕਰ ਜਿਹੜੇ ਨੇ ਪਾਰਟੀ 'ਚ ਰੁੱਸ ਗਏ ਸੀਗੇ, ਉਹ ਵੀ ਦੁਬਾਰਾ ਮੁੜ ਤੋਂ ਵਾਪਸੀ ਕਰਵਾਈ।
ਵਾਪਸ ਆਏ ਜੀ, ਰੀਜੁਆਇਨ ਹੋਏ ਜੀ।
ਦੇਖੋ, ਉਹ ਸਾਡੇ ਡੈਨੀ ਸਾਹਿਬ ਦੀ ਅਗਵਾਈ 'ਚ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਬਾਹਰ ਚਲੇ ਗਏ, ਦੂਜੀਆਂ ਪਾਰਟੀਆਂ ਚਲੇ ਗਏ, ਉਹਨਾਂ ਨੂੰ ਵਾਪਸ ਲਿਆਓ।
ਹੂੰ
ਤੇ ਵਾਪਸ ਉਹਨਾਂ ਨੂੰ ਮੈਂ ਇਸ ਭਰੋਸੇ ਨਾਲ ਲਿਆ ਕਿ ਕਾਂਗਰਸ ਪਾਰਟੀ ਵਿੱਚ ਤੁਹਾਡਾ ਸਤਿਕਾਰ ਹੋਏਗਾ, ਤੁਹਾਨੂੰ ਮਾਣ ਮਿਲੇਗਾ। ਪਰ ਜੇ ਤੁਸੀਂ ਕਹੋ ਕਿ ਮੈਨੂੰ ਗਲਤ ਸਰੋਪਾ ਪਾਉਂਦੇ ਅਸੀਂ ਕੋਈ ਟਿਕਟ ਦੇ ਦੇਣ, ਤੇ ਉਹ ਮੁਸ਼ਕਿਲ ਹੈ, ਕਿਉਂਕਿ ਟਿਕਟ ਜਿਹੜੀ ਨਾ, ਮੈਂ ਅੱਗੇ ਵੀ ਤੁਹਾਨੂੰ ਬੇਨਤੀ ਕੀਤੀ ਹੈ, ਕਿਸਮਤ ਨਾਲ ਮਿਲਦੀ ਹੈ।
ਹਾਂ
ਔਰ ਕਿਸਮਤ ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ, ਸ੍ਰੀ ਗੁਰੂ ਰਵਿਦਾਸ ਮਹਾਰਾਜ, ਭਗਵਾਨ ਵਾਲਮੀਕੀ ਜੀ, ਅਸੀਂ ਇਹਨਾਂ ਦੇ ਚਰਨਾਂ 'ਚ ਧੂੜ ਆ। ਅਸੀਂ ਮੱਥਾ ਟੇਕ ਕੇ ਮੱਥੇ ਦੇ ਹੱਥ ਲਾਈਦਾ, ਇਸ ਕਰਕੇ ਕਿ ਇਹ ਸ਼ੈ ਲਿਖੀ ਲੈਣੀ ਇੱਕ ਦੋ ਵਾਰ।
ਲੇਕਿਨ
ਪਰ ਪੰਜਾਬ ਅੰਦਰ ਜੇ ਗੱਲ ਕਰੀਏ ਤਾਂ ਐਸਸੀ ਸਮਾਜ ਦੀ ਬਹੁਤ ਵੱਡੀ ਗਿਣਤੀ ਵਿੱਚ ਵੋਟਾਂ ਨੇ, ਛੱਤੀ ਪਰਸੈਂਟ ਤੋਂ ਜ਼ਿਆਦਾ ਵੋਟਾਂ ਜਿਹੜੀ ਕਿ ਐਸਸੀ ਸਮਾਜ ਦੀਆਂ ਨੇ। ਜੇਕਰ ਸਮਾਜ ਨਾਲ ਚੱਲੇ ਤਾਂ ਸਰਕਾਰ ਬਣਨੀ ਔਖੀ ਨਹੀਂ ਗੀ। ਕੀ ਕਹਿਣਾ?
ਰਾਹੁਲ ਗਾਂਧੀ ਵੀ ਇਹੀ ਕਹਿੰਦੇ, ਜਿਹਦੀ ਜਿੰਨੀ ਹਿੱਸੇਦਾਰੀ ਉਨੀ ਦੀ ਭਾਗੀਦਾਰੀ
ਗੱਲ ਹੈ ਕਿ ਰਾਹੁਲ ਦੀ ਸੋਚ ਜਿਹੜੀ ਨਾ ਬਹੁਤ ਅੱਛੀ ਹੈ।
ਜੀ।
ਉਹ ਕਹਿੰਦੇ ਕਿ ਸਾਰੇ ਅਸੀਂ ਇਹ ਭਾਈਚਾਰੇ ਨੂੰ ਨਾਲ ਲੈ ਕੇ ਚੱਲੀਏ, ਗਰੀਬਾਂ ਨੂੰ, ਓ ਬੀ ਸੀ ਨੂੰ, ਐਸ ਸੀ ਐਸ ਟੀ ਨੂੰ। ਜਦੋਂ ਅਸੀਂ ਸਾਰੇ ਲੋਕ ਇਕੱਠੇ ਹੁੰਦੇ ਨਾ, ਫਿਰ ਸਰਕਾਰ ਰੋਕ ਨਹੀਂ ਸਕਦਾ।
ਹੂੰ
ਤੇ ਜਦੋਂ ਸਾਨੂੰ ਵੰਡਣ ਦੀ ਕੋਸ਼ਿਸ਼ ਕਰਦੇ ਆ, ਉਦੋਂ ਫਿਰ ਵਿਚਾਰੇ ਆਪ ਵੰਡੇ ਜਾਂਦੇ।
ਲੱਗਦਾ ਡੈਨੀ ਮੁੱਖ ਮੰਤਰੀ ਹੋ ਸਕਦੇ, ਕਿਉਂਕਿ ਬੜੀ ਆਵਾਜ਼ ਚੁੱਕੀ ਗਈ ਸੀਗੀ।
ਦੇਖੋ, ਮਹਾਰਾਜ ਸੱਚੇ ਪਾਤਸ਼ਾਹ ਉਹਦੇ ਤੇ ਕਿਰਪਾ ਕਰੇ। ਉਹਦੇ ਪਿਓ ਨੇ ਵੀ ਬੜੀ ਸੇਵਾ ਕੀਤੀ ਸੀ, ਉਹ ਵੀ ਕਰ ਰਹੇ ਨੇ, ਸਮਾਜ ਨੂੰ ਇਕੱਠਾ ਕਰ ਰਹੇ, ਸਮਾਜ ਨੂੰ ਉਹ ਦਿਸ਼ਾ ਦੇ ਦੇ ਰਹੇ ਨੇ ਜਿਹੜੀ ਅੱਜ ਤੱਕ ਕਿਸੇ ਨੇ ਦਿੱਤੀ ਨਹੀਂ।
ਹੂੰ ਭਲਵਾਨ ਜੀ, ਆਖਰੀ ਸਵਾਲ ਹੈ। ਕਾਂਗਰਸ ਨੂੰ ਕਹਿੰਦੇ ਕਾਂਗਰਸ ਹੀ ਹਰਾਉਂਦੀ ਹੈ, ਹੋਰ ਕੋਈ ਨਹੀਂ ਹਰਾ ਸਕਦਾ ਕਾਂਗਰਸ ਨੂੰ। ਪਰ ਫਿਰ ਜਿਹੜੀ ਇਹ ਜਿਹੜੀ ਆਪਸ ਵਿੱਚ ਗੁੱਟਬੰਦੀ ਹੋ ਜਾਂਦੀ ਹੈ, ਉਸ ਕਰਕੇ ਕਾਂਗਰਸ ਹਾਰਦੀ ਹੈ।
ਦੇਖੋ, ਤੁਸੀਂ ਜਿਹੜੀ ਗੱਲ ਕਹੀ ਬਹੁਤ ਸੋਲਾਂ ਆਨੇ ਸਹੀ ਹੈ। ਕਾਂਗਰਸ ਨੂੰ ਹਮੇਸ਼ਾ ਹੀ ਕਾਂਗਰਸੀ ਮਾਰਦੇ, ਕਿਉਂ ਮਾਰਦੇ ਆ? ਕਿਉਂਕਿ ਉਹਨਾਂ ਨੂੰ ਤਾਂ ਹੱਕ ਹੋ ਗਏ ਕਿਸੇ ਹੋਰ ਨੂੰ ਦਿੱਤਾ ਜਾਂਦਾ।
ਹੂੰ।
ਜਦੋਂ ਕੌਂਸਲ ਇਲੈਕਸ਼ਨਾਂ ਹੁੰਦੀਆਂ, ਉਦੋਂ ਵੀ ਇਹ ਕਰਦੇ ਨੇ ਕਿ ਜਿਹੜਾ ਟਿਕਟ ਦਾ ਹੱਕਦਾਰ ਹੈ, ਜਿਹਦਾ ਪੂਰਾ ਰਾਈਟ ਬਣਦਾ, ਉਹਨੂੰ ਦਰਕਿਨਾਰ ਕਰਕੇ ਉਤੋਂ ਉੱਪਰੋਂ ਆਈਦਾ।
ਤੁਹਾਡੇ ਇੱਕ ਕਰੀਬੀ ਨੂੰ ਟਿਕਟ ਦੇ ਕੇ ਉਹਦੀ ਕੱਟ ਦਿੱਤੀ ਗਈ ਸੀ ਕੌਂਸਲਰ ਦੀ, ਜੋ ਲਾਸਟ ਟਾਈਮ ਤੇ ਆ ਕੇ। ਕੀ ਲੱਗਦਾ ਉਹਦਾ ਵੀ ਮਲਾਲ ਹੁੰਦਾ ਕਿਸੇ ਜਦੋਂ ਤੁਸੀਂ ਟਿਕਟ ਆਪ ਕਹਿੰਦੇ ਕਿ ਇਸ ਬੰਦੇ ਨੂੰ ਟਿਕਟ ਮਿਲਣੀ ਚਾਹੀਦੀ ਹੈ?
ਹੁੰਦਾ ਹੈ ਮਲਾਲ ਜੀ, ਗੁੱਸਾ ਚੜ੍ਹਦਾ ਉਸ ਜਗ੍ਹਾ ਤੇ?
ਬਿਲਕੁਲ ਹੁੰਦਾ, ਉਹਦਾ ਗੁੱਸਾ ਹੁੰਦਾ ਕਿਉਂਕਿ ਇਹਨੇ ਇਲਾਕੇ 'ਚ ਮਿਹਨਤ ਕੀਤੀ ਹੁੰਦੀ ਹੈ ਔਰ ਇਹ ਜਦੋਂ ਮਿਹਨਤ ਦਾ ਮੁੱਲ ਨਹੀਂ ਮਿਲਦਾ ਤੇ ਫਿਰ ਉਹ ਵਿਚਾਰਾ ਕੀ ਕਰੇ? ਉਹ ਨਿਰਾਸ਼ ਹੋ ਜਾਂਦਾ, ਉਹ ਫਿਰ ਤਲਾਸ਼ ਕਰਦਾ ਕਿ ਮੈਨੂੰ ਉੱਧਰੋਂ ਮਿਲ ਜੇਗੀ।
ਹੁਣ ਤੁਹਾਡੀ ਮਿਹਨਤ ਕੀਤੀ ਦਾ ਮੁੱਲ ਮਿਲੂਗਾ? ਪਾਰਟੀ ਪਾਊਗੀ ਮੁੱਲ?
ਬਿਲਕੁਲ ਦੇ ਪਾਏਗੀ, ਬਿਲਕੁਲ ਪਾਏਗੀ ਜੀ। ਮੈਨੂੰ
ਰਾਜਨੀਤਿਕ ਗੁਰੂ ਨਹੀਂ ਨਜ਼ਰ ਆਏ।
ਮੇਰਾ ਰਾਜਨੀਤਿਕ ਗੁਰੂ ਪ੍ਰੋਫੈਸਰ ਦਰਬਾਰੀ ਲਾਲ ਹੈ ਤੇ ਉਹੋ ਹੀ ਹੈਗਾ ਤੇ ਉਹੀ ਰਹੇਗਾ।
ਫੋਟੋਆਂ 'ਚ ਵੀ ਨਜ਼ਰ ਨਹੀਂ ਆਏ।
ਚਲੋ, ਮਹਾਰਾਜ ਸੱਚੇ ਪਾਤਸ਼ਾਹ ਦਾ।